ਪਿਆਰੇ ਦੋਸਤੋ, ਨਮਸਕਾਰ। ਮੈਂ ਤੁਹਾਡਾ ਆਪਣਾ ਵੈਦ ਰਜਿੰਦਰ ਸ਼ਰਮਾ, ਪ੍ਰਾਕਿਰਤਿਕ ਉਪਚਾਰ ਮਿਸ਼ਨ ਬਠਿੰਡਾ ਤੋਂ। ਅੱਜ ਮੈਂ ਤੁਹਾਨੂੰ ਕੁਝ ਐਸੀਆਂ ਰਾਜ ਦੀਆਂ ਗੱਲਾਂ ਦੱਸਣ ਵਾਲਾ ਹਾਂ, ਜਿਨ੍ਹਾਂ ਦੇ ਪ੍ਰਯੋਗ ਦੇ ਨਾਲ ਬਹੁਤ ਵੱਡਾ ਹੱਲ ਹੋ ਸਕਦਾ ਹੈ। ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਹੁੰਦੀਆਂ ਨੇ, ਜਿੱਦਾਂ ਕਿ ਇਹ ਕਹਿ ਲਓ ਕਿ ਪਤੀ ਪਤਨੀ ਦੇ ਵਿੱਚ ਅਣਬਣ ਔਰ ਬਹੁਤ ਜ਼ਿਆਦਾ ਕਲੇਸ਼, ਲੜਾਈ ਝਗੜਾ, ਜਾਂ ਇਹ ਕਹਿ ਲਓ ਕਿ ਮਾਨਸਿਕ ਤੌਰ ਤੋਂ ਬਹੁਤ ਲੋਕ ਪਰੇਸ਼ਾਨ ਹੁੰਦੇ ਨੇ, ਦਿਮਾਗੀ ਤੌਰ ਤੋਂ ਬਿਲਕੁਲ ਅਪਸੈਟ ਹੋ ਜਾਂਦੇ ਨੇ। ਉਹਦੇ ਕੁਝ ਕਾਰਨ ਨੇ। ਕਾਰਨ ਸਾਡਾ ਨਰਵਸ ਸਿਸਟਮ ਜਿਹੜਾ ਹੈਗਾ ਆ ਵੀਕ ਹੋ ਜਾਣਾ, ਹਾਰਮੋਨਸ ਦਾ ਬੈਲੈਂਸ ਜਿਹੜਾ ਹੈਗਾ ਆ ਇਹ ਵੀ ਡਿਸਟਰਬ ਹੋ ਜਾਣਾ, ਜਾਂ ਫਿਰ ਇਹ ਕਹਿ ਲਓ ਕਿ ਟੈਸਟੋਸਟੇਰੋਨ ਜੈਸੇ ਹਾਰਮੋਨ ਸਾਡੀ ਬਾਡੀ ਦੇ ਵਿੱਚ ਵਿਕਸਿਤ ਨਾ ਹੋਣੇ, ਯਾਨੀ ਕਿ ਕਹਿ ਲਓ ਕਿ ਨਪੁੰਸਕਤਾ। ਮੈਂ ਤੁਹਾਨੂੰ ਪੰਜਾਬੀ 'ਚ ਸਮਝਾਵਾਂ, ਜਿਨ੍ਹਾਂ ਭਰਾਵਾਂ ਨੂੰ, ਮੇਰੇ ਕੋਲ ਬਹੁਤ ਸਾਰੇ ਇਸ ਤੇ ਸਿਫਾਰਸ਼ ਆਈ ਸੀ ਕਿ ਕੋਈ ਐਸਾ ਸਸਤਾ ਜਿਹਾ ਨੁਸਖਾ ਦੱਸਿਆ ਜਾਵੇ। ਇਸ਼ਤਿਹਾਰ ਤਾਂ ਬਥੇਰੇ ਦੇਖਦੇ ਹਾਂ ਅਸੀਂ, ਬੜੇ ਬੜੇ ਇਸ਼ਤਿਹਾਰ। ਜਦੋਂ ਅਸੀਂ ਕਿਸੇ ਇਸ ਤਰ੍ਹਾਂ ਦੇ ਇਸ਼ਤਿਹਾਰ ਦੇਖ ਕੇ ਕਿਸੇ ਡਾਕਟਰ ਕੋਲੇ ਜਾਂਦੇ ਹਾਂ ਤਾਂ ਪਤਾ ਲੱਗਦਾ ਵੀ 10,000, 15,000 ਰੁਪਏ ਦੇ ਵਿੱਚ ਹਫਤੇ ਦੀ ਜਾਂ 10 ਦਿਨ ਦੀ ਦਵਾਈ ਦਿੰਦੇ ਨੇ ਔਰ 3-3 ਮਹੀਨੇ ਦਾ ਕੋਰਸ ਕਰਾਉਂਦੇ ਨੇ। ਉਹਦੇ ਵਿੱਚ ਤਕਰੀਬਨ ਉਹਨਾਂ ਨੂੰ ਹਫਤੇ ਦੇ ਵਿੱਚ ਹੀ ਨਹੀਂ ਕੁਝ ਪਤਾ ਲੱਗਦਾ ਹੈ, ਕੋਈ ਰਿਜ਼ਲਟ ਨਹੀਂ ਆਉਂਦਾ, ਫਿਰ ਉਹ ਦੁਬਾਰਾ ਨਹੀਂ ਜਾਂਦੇ ਹੈ। ਉਹ 10 ਜਾਂ 15,000 ਰੁਪਇਆ ਲਗਾਇਆ ਹੋਇਆ ਬਿਲਕੁਲ ਬੇਕਾਰ ਜਾਂਦਾ ਹੈ। ਸੋ ਕਿੰਨੀਆਂ ਸਸਤੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮੈਂ ਸ਼ੇਅਰ ਕਰ ਰਿਹਾ। ਦੋ ਵਧੀਆ ਕੁਆਲਿਟੀ ਦੇ ਸੇਬ ਲੈਣੇ ਹੈ ਔਰ 20 ਗ੍ਰਾਮ ਲੈਣੇ ਹੈ ਲੌਂਗ, 20 ਗ੍ਰਾਮ ਛੋਟੀਆਂ ਇਲਾਇਚੀਆਂ ਰੱਖ ਲੈਣੀਆਂ। ਵਧੀਆ ਕੁਆਲਿਟੀ ਦੀਆਂ ਇਲਾਇਚੀਆਂ ਹੋਣੀਆਂ ਚਾਹੀਦੀਆਂ, ਵੱਡੀਆਂ ਮੋਟੀਆਂ, ਛੋਟੀਆਂ ਇਲਾਇਚੀਆਂ। ਇਹ ਇੰਨੀਆਂ ਕਰਾਮਾਤੀ ਨੇ, ਇਹਨਾਂ ਦੇ ਨਾਲ ਇੱਕ ਬਿਮਾਰੀ ਨਹੀਂ, ਤਕਰੀਬਨ ਹਜ਼ਾਰਾਂ ਹੀ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ। ਸਰੀਰ ਦਾ ਇਮਿਊਨ ਸਿਸਟਮ ਇੰਨਾ ਵਰਕਰ ਹੋ ਜਾਂਦਾ ਹੈ ਕਿ ਆਪਣਾ ਮਨ ਜਿਹੜਾ ਹੈਗਾ ਬੜਾ ਹੀ ਸੰਤੁਲਿਤ ਹੋ ਜਾਂਦਾ ਹੈ, ਬਹੁਤ ਸਟਰੋਂਗ ਹੋ ਜਾਂਦਾ ਹੈ ਔਰ ਸਰੀਰ ਵੀ ਜਿਹੜਾ ਹੈ ਚੁਸਤੀ ਚੁਸਤੀ ਫੁਰਤੀ ਚ ਆ ਜਾਂਦਾ ਹੈ। ਜਿਨ੍ਹਾਂ ਨੂੰ ਹਰ ਟਾਈਮ ਸੁਸਤੀ ਰਹਿੰਦੀ ਹੈ, ਜਿਹੜੇ ਹਰ ਟਾਈਮ ਥਕਾਨ ਮਹਿਸੂਸ ਕਰਦੇ ਨੇ, ਉਹ ਇਹਨਾਂ ਨੁਸਖਿਆਂ ਦਾ ਪ੍ਰਯੋਗ ਕਰਕੇ ਦੇਖਣ। ਸੋ ਦੇਖੋ, ਮੈਂ ਤੁਹਾਨੂੰ ਦੱਸਣ ਲੱਗਿਆ ਕਿ ਦੋ ਵਧੀਆ ਕੁਆਲਿਟੀ ਦੇ ਅੱਛੇ ਸੇਬ ਲੈ ਕੇ ਲੌਂਗ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਖੁਬੋ ਦੇਣੇ ਆ ਔਰ ਲੌਂਗ ਦਾ ਜਿਹੜਾ ਡੋਡੀ ਹੈ ਲੌਂਗ ਦੀ, ਉਹ ਬਾਹਰ ਰੱਖਣੀ ਹੈ, ਬਾਕੀ ਸਾਰਾ ਲੌਂਗ ਜਿਹੜਾ ਹੈਗਾ ਆ ਉਹ ਸੇਬ ਦੇ ਵਿੱਚ ਲਗਾ ਦੇਣਾ ਹੈ। ਜਿੰਨੇ ਵੀ ਜ਼ਿਆਦਾ ਤੋਂ ਜ਼ਿਆਦਾ ਲੱਗ ਸਕਣ ਤਾਂ ਲਗਾ ਲਓ, ਯਾਨੀ ਕਿ 20 ਗ੍ਰਾਮ ਦੋ ਸੇਬ ਵਧੀਆ ਕੁਆਲਿਟੀ ਦੇ ਅਗਰ ਅਸੀਂ ਲੈਂਦੇ ਹਾਂ ਤਾਂ 20 ਗ੍ਰਾਮ ਲੌਂਗ ਜਿਹੜੇ ਹੈਗੇ ਉਹਨਾਂ ਦੇ ਵਿੱਚ ਐਡਜਸਟ ਹੋ ਜਾਣਗੇ। ਇਹਨਾਂ ਨੂੰ ਨਾ ਇਸ ਤਰੀਕੇ ਦੇ ਨਾਲ, ਮੈਂ ਹਜੇ ਕੱਲ੍ਹ ਹੀ ਤਿਆਰ ਕੀਤਾ ਹੈ। ਆ ਦੇਖੋ, ਇਸ ਤਰੀਕੇ ਦੇ ਨਾਲ ਲੌਂਗਾਂ ਨੂੰ ਜਿਹੜਾ ਹੈਗਾ ਆ ਇਹਦੇ ਵਿੱਚ ਪਾ ਕੇ ਫਿਰ ਅਸੀਂ ਕੀ ਕਰਨਾ ਹੈ, ਇਹਨੂੰ ਕਿਸੇ ਪਲਾਸਟਿਕ ਦੇ ਲਿਫਾਫੇ 'ਚ ਪਾ ਕੇ ਏਅਰ ਟਾਈਟ ਕਰਕੇ ਰੱਖ ਦੇਣਾ ਹੈ ਚੰਗੀ ਤਰ੍ਹਾਂ। ਏਅਰ ਟਾਈਟ ਕਰਕੇ ਇੱਕ ਹਫ਼ਤਾ ਸਿਰਫ ਰੱਖਣਾ। ਉਹ ਤੁਸੀਂ ਹੈਰਾਨ ਮੰਨ ਜਾਓਗੇ ਵੀ ਇੱਦਾਂ ਦਾ ਯਾਰ ਰਿਜ਼ਲਟ ਹੀ ਨਹੀਂ ਦੇਖਿਆ ਸੀ ਕਿਤੇ, ਕੀ ਕਮਾਲ ਹੀ ਕਰਤੀ ਰਜਿੰਦਰ ਸ਼ਰਮਾ ਨੇ, ਐਸਾ ਸਾਨੂੰ ਨੁਸਖਾ ਦੱਸਿਆ ਕਿ ਜਿਹਦੇ ਨਾਲ ਅਸੀਂ ਬਿਲਕੁਲ ਹੀ ਤਕਰੀਬਨ ਜਾਦੂ ਦੀ ਤਰ੍ਹਾਂ ਫੀਲ ਕਰ ਰਹੇ ਹਾਂ। ਤੁਸੀਂ 7 ਦਿਨਾਂ ਤੋਂ ਬਾਅਦ ਲੌਂਗ ਜਿਹੜੇ ਹੈਗੇ ਇਹਦੇ ਵਿੱਚੋਂ ਕੱਢ ਲੈਣਾ ਹੈ। ਸੇਬ ਬੇਸ਼ੱਕ ਸੁੱਟ ਦਿਓ, ਖਾਣ ਦੇ ਕਾਬਲ ਨਹੀਂ ਹੈਗੇ ਹੈ, ਔਰ ਜਿਹੜੇ ਲੌਂਗ ਹੈ ਉਹ ਸੁਰੱਖਿਅਤ ਰੱਖ ਲਓ। ਤੁਸੀਂ ਸਵੇਰੇ ਅਰਲੀ ਮਾਰਨਿੰਗ 7 ਲੌਂਗ ਲੈਣੇ ਹੈ। 7 ਲੌਂਗਾਂ ਨੂੰ ਚਬਾ ਕੇ ਚੰਗੀ ਤਰ੍ਹਾਂ ਖਾ ਕੇ ਕੋਸਾ ਪਾਣੀ ਪੀਣਾ ਇੱਕ ਗਲਾਸ, 1 ਘੰਟਾ ਕੁਛ ਨਹੀਂ ਖਾਣਾ। ਇਹ ਤੁਸੀਂ ਲਗਾਤਾਰ ਕਰਨਾ ਹੈ। ਤੇ ਰਾਤ ਦਾ ਜਿਹੜਾ ਟਾਈਮ ਹੈ, ਰਾਤ ਨੂੰ ਤੁਸੀਂ ਸਿਰਫ ਓਨਲੀ 2 ਇਲਾਇਚੀਆਂ ਚਬਾ ਕੇ ਚੰਗੀ ਤਰ੍ਹਾਂ ਖਾ ਕੇ ਇੱਕ ਗਲਾਸ ਦੁੱਧ ਦਾ ਪੀ ਲੈਣਾ। ਇਹ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਵਿਟਾਮਿਨ ਡੀ ਔਰ ਪ੍ਰੋਟੀਨ ਦੀ ਸਾਨੂੰ ਆਵਸ਼ਕਤਾ ਹੁੰਦੀ ਹੈ ਬਾਡੀ ਨੂੰ, ਨਹੀਂ ਤਾਂ ਕਈ ਪ੍ਰਕਾਰ ਦੀਆਂ ਪ੍ਰੋਬਲਮਾਂ ਆਉਂਦੀਆਂ। ਸੋ ਦੁੱਧ ਦੇ ਨਾਲ ਸਾਨੂੰ ਪ੍ਰੋਟੀਨ ਔਰ ਵਿਟਾਮਿਨ ਡੀ ਵੀ ਜਿਹੜਾ ਹੈਗਾ ਆ ਉਹ ਮਿਲ ਜਾਂਦਾ ਹੈ। ਸੋ ਇਹ ਦੋ ਜਿਹੜੇ ਨੁਸਖੇ ਹੈਗੇ ਆ, ਤੁਸੀਂ ਸਿਰਫ 7 ਦਿਨ ਤੱਕ ਕਰਕੇ ਦੇਖੋ, ਤੁਸੀਂ ਹੈਰਾਨ ਮੰਨ ਜਾਓਗੇ ਕਿ ਵਾਕਈ ਹੀ ਜਿਹੜਾ ਹੈਗਾ ਆ ਸਾਡਾ ਆਯੁਰਵੇਦਾ ਦੇ ਵਿੱਚ ਬਹੁਤ ਦਮ ਹੈ। ਸੋ ਵੱਡੀਆਂ ਵੱਡੀਆਂ ਤਕਰੀਬਨ ਮਹਿੰਗੀਆਂ ਦਵਾਈਆਂ, ਐਲੋਪੈਥਿਕ ਦਵਾਈਆਂ ਜਿਹੜੀਆਂ ਤੁਰੰਤ ਅਸਰ ਕਰਦੀਆਂ ਨੇ, ਜਿਹੜੀ ਦਵਾਈ ਜਿਹੜੀ ਹੈਗੀ ਹੈ ਨਾ ਆਯੁਰਵੇਦਾ ਜਿਹੜੀ ਹੈਗੀ ਹੈ ਅੰਦਰੂਨੀ ਤੌਰ 'ਤੇ ਸਟਰੋਂਗ ਬਣਾਉਂਦੀ ਹੈ ਅਤੇ ਬਿਮਾਰੀ ਨੂੰ ਖਤਮ ਕਰਦੀ ਹੈ। ਜਿਹੜੇ ਹੈਗੇ ਆ ਐਲੋਪੈਥਿਕ ਅੰਗਰੇਜ਼ੀ ਦਵਾਈਆਂ, ਇਹ ਇਮੀਡੀਏਟ ਤਾਂ ਕਰਦੀਆਂ ਨੇ ਅਸਰ, ਲੇਕਿਨ ਉਹਦਾ ਰਿਜ਼ਲਟ ਬੜਾ ਮਾੜਾ ਹੁੰਦਾ ਬਾਅਦ ਦੇ ਵਿੱਚ, ਬਾਡੀ ਦੇ ਅੰਦਰ ਹੋਰ ਵੀ ਕਈ ਪ੍ਰਕਾਰ ਦੀਆਂ ਬਿਮਾਰੀਆਂ ਹੋ ਜਾਂਦੀਆਂ। ਜਿਵੇਂ ਹੁਣ ਲੋਕ ਜਿਹੜੇ ਹੈਗੇ ਆ ਆਮ ਮੈਡੀਕਲ ਸਟੋਰਾਂ 'ਤੇ ਮਿਲਣ ਵਾਲੇ ਜਿਹੜੇ ਸੈਕਸ ਦੇ ਕੈਪਸੂਲ ਨੇ ਜਾਂ ਕਿ ਵਿਗੋਰਾ ਵਗੈਰਾ ਹੈ ਜਾਂ ਮੈਨ ਫੋਰਸ ਹੈ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ ਕੱਢ ਰੱਖੀਆਂ ਇਹ ਸਾਲਟ। ਜਦੋਂ ਇਹ ਖਾ ਲੈਂਦੇ ਹੈ ਤਾਂ ਉਹਦੇ ਨਾਲ 15-20 ਮਿੰਟ ਤੱਕ ਸਾਡੇ ਸਰੀਰ ਦੇ ਅੰਦਰ ਕੁਛ ਫੀਲਿੰਗ ਆਉਂਦੀ ਹੈ, ਲੇਕਿਨ ਉਸ ਤੋਂ ਬਾਅਦ ਜੇ ਅਸੀਂ ਇਹਨੂੰ ਲਗਾਤਾਰ ਪ੍ਰਯੋਗ ਕਰ ਲਈਏ ਨਾ, ਹਫ਼ਤੇ 'ਚ ਦੋ ਵਾਰੀ ਵੀ ਪ੍ਰਯੋਗ ਕਰ ਲੈਂਦੇ ਹਾਂ, ਤਾਂ ਸਾਨੂੰ ਅਲਸਰ ਹੋ ਸਕਦਾ ਹੈ, ਕਾਲਜੇ ਦੇ ਵਿੱਚ ਜਲਨ, ਤੇਜ਼ਾਬ, ਲੀਵਰ ਖਰਾਬ ਹੋ ਸਕਦਾ ਹੈ, ਕਿਡਨੀਆਂ ਦੇ ਉੱਤੇ ਵੀ ਬਹੁਤ ਭੈੜਾ ਅਸਰ ਪੈ ਸਕਦਾ। ਇਸ ਲਈ ਐਸੀਆਂ ਚੀਜ਼ਾਂ ਦੀ ਵਰਤੋਂ ਬਿਲਕੁਲ ਨਾ ਕਰੋ। ਇਹ ਚੀਜ਼ ਦੀ ਵਰਤੋਂ ਕਰਕੇ ਦੇਖੋ, ਤੁਹਾਨੂੰ 100% ਰਿਜ਼ਲਟ ਮਿਲੇਗਾ। ਧੰਨਵਾਦ। ਜਦੋਂ ਤੁਹਾਨੂੰ ਇਸ ਦਾ ਪ੍ਰਯੋਗ ਕਰਨ ਤੋਂ ਬਾਅਦ ਚੰਗਾ ਰਿਜ਼ਲਟ ਮਿਲੇ ਤਾਂ ਮੈਨੂੰ ਇਸ ਦਾ ਮੈਸੇਜ ਜ਼ਰੂਰ ਕਰਿਓ ਪਲੀਜ਼। ਬਹੁਤ ਬਹੁਤ ਧੰਨਵਾਦ।